ਪੰਜਾਬੀ ਆ ਗਏ ਹੋਏ ਦਿਲਜੀਤ ਦੋਸਾਂਝ ਦੀ ਲੁਧਿਆਣਾ ਦੇ ਵਿੱਚ ਨਵੇਂ ਸਾਲ ਦੀ ਆਮਦ ਤੇ ਧਮਾਕੇਦਾਰ ਐਂਟਰੀ ਹੋਣ ਵਾਲੀ ਹੈ। PAU ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ PAU ਦੇ ਵਿੱਚ ਦਿਲਜੀਤ ਦੋਸਾਂਝ ਦਾ ਲਾਈਵ ਕਨਸਰਟ ਇਕੱਤੀ ਦਸੰਬਰ ਨੂੰ ਆ ਰਿਹਾ, ਜਿੱਥੇ ਕਿ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਲੁਧਿਆਣਾ ਵਾਸੀਆਂ ਦੇ ਲਈ ਬਿਹਤਰੀਨ ਰਹਿਣ ਵਾਲੀ ਹੈ। ਪੰਜਾਬ ਦੇ ਮਸ਼ਹੂਰ ਗਾਇਕ ਦਿਲਜੀਤ ਦੋਸਾਂਝ, ਜਿਨ੍ਹਾਂ ਨੂੰ ਹਰ ਕੋਈ ਜਾਣਦਾ ਹੈ, ਜਿਨ੍ਹਾਂ ਨੂੰ ਹਰ ਕੋਈ ਮਿਲਣਾ ਚਾਹੁੰਦਾ ਹੈ, ਜਿਨ੍ਹਾਂ ਦੀਆਂ ਤਾਰੀਫਾਂ ਹਰ ਕੋਈ ਕਰਦਾ ਹੈ, ਉਹ ਲੁਧਿਆਣਾ ਦੇ ਵਿੱਚ ਇਕੱਤੀ ਦਸੰਬਰ ਨੂੰ ਆਉਣ ਵਾਲੇ ਨੇ ਤੇ ਨਵੇਂ ਸਾਲ ਦੀ ਧਮਾਕੇਦਾਰ ਸ਼ੁਰੂਆਤ ਕਰਨਗੇ। ਪਰ ਉਸ ਤੋਂ ਪਹਿਲਾਂ ਤਿਆਰੀਆਂ ਤੁਹਾਨੂੰ ਦਿਖਾ ਦਿੰਦੇ ਹਾਂ। ਲੁਧਿਆਣਾ ਦੇ PAU ਗਰਾਊਂਡ ਦੇ ਵਿੱਚ ਜਿਹੜੀਆਂ ਪੂਰੀਆਂ ਤਿਆਰੀਆਂ ਮੁਕੰਮਲ ਹੋ ਰਹੀਆਂ ਨੇ, ਸਟੇਜ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ, ਟਰੱਕਾਂ ਦੇ ਟਰੱਕ ਭਰ ਕੇ ਇੱਥੇ ਪਹੁੰਚ ਰਹੇ ਨੇ ਜਿਸ ਦੇ ਵਿੱਚ ਸਮਾਨ ਲੈ ਕੇ ਆਇਆ ਜਾ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਤੰਬੂ ਪੂਰੇ ਗੱਡ ਦਿੱਤੇ ਗਏ ਨੇ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਕਮਿਸ਼ਨਰ ਜਿਹੜੇ ਨੇ ਉਹ ਇੱਥੇ ਪਹੁੰਚੇ ਸੀ, ਉਹਨਾਂ ਨੇ ਪੂਰਾ ਜਾਇਜ਼ਾ ਲਿਆ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਵੀ ਕਾਨੂੰਨ ਦੇ ਖਿਲਾਫ ਜਿਹੜਾ ਉਲੰਘਣਾ ਕਰੇਗਾ ਕਾਨੂੰਨ ਦੀ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਵੀ ਕਰਾਂਗੇ। ਸਖਤ ਜਿਹੜੀ ਇੱਥੇ ਹਦਾਇਤਾਂ ਦਿੱਤੀਆਂ ਗਈਆਂ ਨੇ, ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਆ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰੇ, ਸ਼ਰਾਰਤੀ ਅਨਸਰ ਜਿਹੜਾ ਇੱਥੇ ਆ ਕੇ ਕੋਈ ਇਹੋ ਜਿਹੀ ਵਾਰਦਾਤ ਨਾ ਕਰੇ, ਜਿਸ ਕਰਕੇ ਜਿਹੜੇ ਆ ਪੁਲਿਸ ਵੀ ਪੂਰੀ ਤਰ੍ਹਾਂ ਤਿਆਰ ਹੋ ਗਈ ਹੈ। ਇਹ ਵੀ ਦੱਸ ਦਈਏ ਦੋ ਹਜ਼ਾਰ ਤੋਂ ਵੀ ਵੱਧ ਕਰਮਚਾਰੀ ਜਿਹੜੇ ਨੇ ਉਹ ਤਾਇਨਾਤ ਕਰ ਦਿੱਤੇ ਗਏ ਨੇ ਕਿ ਕੋਈ ਵੀ ਜਿਹੜੀ ਹੈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। ਹਰ ਕੋਈ ਜਿਹੜਾ ਇੱਥੇ ਸਖਤ ਸੁਰੱਖਿਆ ਪਹਿਰੇ ਦੇ ਹੇਠ ਆ। ਲਗਾਤਾਰ ਤਿਆਰੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਗਈਆਂ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਕੱਤੀ ਤੋਂ ਪਹਿਲਾਂ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਜਾਣੀਆਂ। ਉਨੱਤੀ ਤਰੀਕ ਨੂੰ ਦਿਲਜੀਤ ਦੋਸਾਂਝ ਦਾ ਗੁਹਾਟੀ ਦੇ ਵਿੱਚ ਜਿਹੜਾ ਕਨਸਰਟ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਸਿੱਧਾ ਲੁਧਿਆਣੇ ਵੱਲ ਨੂੰ ਆਉਣਾ ਹੈ ਤੇ ਲੁਧਿਆਣੇ ਉਹ PAU ਗਰਾਊਂਡ ਪਹੁੰਚਣਗੇ, ਜਿੱਥੇ ਕਿ ਪੰਜਾਬ ਵਾਸੀ ਲਗਾਤਾਰ ਜਿਹੜੀ ਹੈ ਉਹਨਾਂ ਦੀ ਨਿਗਾਹ ਇੱਥੇ ਹੈ ਕਿ ਲੁਧਿਆਣੇ ਅਸੀਂ ਵੀ ਪਹੁੰਚੀਏ। ਜਦੋਂ ਹੀ ਪਤਾ ਲੱਗਾ ਕਿ ਦਿਲਜੀਤ ਦੋਸਾਂਝ ਲੁਧਿਆਣਾ ਆਉਣ ਵਾਲੇ ਆ ਤਾਂ ਉਹਨਾਂ ਦੀਆਂ ਜਿਹੜੀਆਂ ਲਾਈਵ ਕਨਸਰਟ ਦੀਆਂ ਟਿਕਟਾਂ ਸੀ ਉਹ ਕਿਹਾ ਜਾ ਰਿਹਾ ਕਿ ਪੰਜ ਤੋਂ ਦਸ ਮਿੰਟ ਦੇ ਵਿੱਚ ਸੋਲਡ ਆਊਟ ਹੋ ਗਈਆਂ। ਜਦੋਂ ਹੀ ਪਤਾ ਲੱਗਾ ਤਾਂ ਪੰਜਾਬ ਹੀ ਨਹੀਂ ਬਲਕਿ ਚੰਡੀਗੜ੍ਹ, ਹਰਿਆਣਾ, ਰਾਜਸਥਾਨ, ਹੋਰਨਾਂ ਸੂਬਿਆਂ ਤੋਂ ਵੀ ਲੋਕਾਂ ਨੇ ਜਿਹੜੀਆਂ ਟਿਕਟਾਂ ਬੁੱਕ ਕਰਾਉਣ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੀ। ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਲਾਈਵ ਸ਼ੋਅ ਲਾਇਆ ਤੇ ਹੁਣ ਜਿਹੜਾ ਲੁਧਿਆਣੇ ਦੇ ਵਿੱਚ ਦਿਲਜੀਤ ਦੋਸਾਂਝ ਜਿਹੜੇ ਦਿਸਣ ਵਾਲੇ ਨੇ ਤੇ ਉਹਨਾਂ ਨੂੰ ਜਿਹੜਾ ਹਰ ਕੋਈ ਉਹਨਾਂ ਦੇ ਸਵਾਗਤ ਦੇ ਲਈ ਤਿਆਰ ਹੈ। ਪੈਂਤੀ ਤੋਂ ਚਾਲੀ ਹਜ਼ਾਰ ਬੰਦਾ ਜਿਹੜਾ ਇੱਥੇ ਪਹੁੰਚ ਸਕਦਾ ਹੈ। ਪਰ ਇਹ ਵੀ ਕਿਹਾ ਜਾ ਰਿਹਾ ਕਿ ਲੱਖਾਂ ਹੀ ਪ੍ਰਸ਼ੰਸਕ ਨੇ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਵੀ ਇਹ ਪੂਰਾ ਰਸਤਾ ਜਾਮ ਹੋ ਸਕਦਾ ਹੈ, ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਸਕਦਾ ਹੈ। ਸੋ ਜਦੋਂ ਐਡਾ ਵੱਡਾ ਇਕੱਠ ਹੋਵੇ ਤਾਂ ਪੁਲਿਸ ਨੂੰ ਵੀ ਜਿਹੜੇ ਆ ਸਖਤ ਹਦਾਇਤਾਂ ਜਾਰੀ ਕਰਨੀਆਂ ਪੈਂਦੀਆਂ ਵਾ, ਪੂਰਾ ਪ੍ਰਬੰਧ ਦੇਖਣਾ ਪੈਂਦਾ ਕਿ ਕੋਈ ਘਟਨਾ ਨਾ ਵਾਪਰੇ, ਜਿਸ ਕਰਕੇ ਪੁਲਿਸ ਜਿਹੜੀ ਆ ਦੋ ਹਜ਼ਾਰ ਤੋਂ ਵੱਧ ਕਰਮਚਾਰੀ ਇੱਥੇ ਤਾਇਨਾਤ ਕੀਤੇ ਗਏ ਨੇ ਤੇ ਪਹਿਲਾਂ ਪਹਿਲਾਂ ਜਿਹੜੀਆਂ ਇਕੱਤੀ ਤਰੀਕ ਤੋਂ ਇਹ ਤਿਆਰੀਆਂ ਹੋ ਜਾਣੀਆਂ ਵਾ। ਸੋ ਨਵਾਂ ਸਾਲ ਜਿਹੜਾ ਸ਼ੁਰੂ ਹੋਣਾ ਉਸ ਤੋਂ ਪਹਿਲਾਂ ਰਾਤ ਨੂੰ ਜਿਹੜਾ ਇਹ ਕਨਸਰਟ ਹੋਣਾ ਹੈ, ਰਾਤ ਅੱਠ ਵਜੇ ਦਿਲਜੀਤ ਦਾ ਲਾਈਵ ਕਨਸਰਟ ਸ਼ੁਰੂ ਹੋ ਜਾਣਾ ਹੈ PAU ਦੇ ਵਿੱਚ।
ਲਗਾਤਾਰ ਰਾਤ ਦੇ ਸਾਢੇ ਬਾਰਾਂ ਵਜੇ ਤੱਕ ਇਹਨੇ ਜਾਰੀ ਰਹਿਣਾ ਹੈ। ਦਲਜੀਤ ਦੇ ਲਾਈਵ ਕਨਸਰਟ ਦੋ ਹਜ਼ਾਰ ਚੌਵੀ ਦਾ ਆਖਰੀ ਸ਼ੋਅ ਹੈ। ਪੰਜਾਬ ਦੇ ਲੁਧਿਆਣਾ ਦੇ ਵਿੱਚ ਆਖਰੀ ਲਾਈਵ ਸ਼ੋਅ ਇਸ ਸਾਲ ਦਾ ਉਹ ਜਿਹੜਾ ਲੁਧਿਆਣਾ ਦੇ ਵਿੱਚ ਹੋਏਗਾ ਤੇ ਉੱਥੇ ਹੀ ਇਹ ਸ਼ੋਅ ਜਿਹੜਾ ਰਿਕਾਰਡ ਜ਼ਰੂਰ ਹੋਵੇਗਾ। ਟੀਮ ਦੇ ਵੱਲੋਂ ਸਟੇਜ ਜਿਹੜੀ ਆ ਬਣਾਈ ਜਾ ਰਹੀ ਹੈ, ਦੇਖ ਸਕਦੇ ਹੋ ਪ੍ਰਬੰਧ ਸ਼ੁਰੂ ਕਰ ਦਿੱਤੇ ਆ। ਲੱਖਾਂ ਪ੍ਰਸ਼ੰਸਕ ਇਕੱਠੇ ਹੋ ਸਕਦੇ ਆ। ਪੁਲਿਸ ਦੇ ਵੱਲੋਂ ਪਹਿਲਾਂ ਹੀ ਸ਼ਰਾਰਤੀ ਅਨਸਰਾਂ ਦੇ ਹੱਲੇ ਗੁੱਲੇ ਨੂੰ ਰੋਕਣ ਲਈ ਪ੍ਰਬੰਧ ਕੀਤੇ ਗਏ ਆ ਤੇ ਉੱਥੇ ਹੀ ਪੁਲਿਸ ਦੇ ਪੁਖਤਾ ਪ੍ਰਬੰਧ ਵੀ ਨਾਲ ਦੀ ਨਾਲ ਨਜ਼ਰ ਆ ਰਹੇ ਨੇ। ਤੇ ਲੁਧਿਆਣਾ ਦੇ ਵਿੱਚ ਦਲਜੀਤ ਦੋਸਾਂਝ ਮਨਾਉਣਗੇ ਨਵੇਂ ਸਾਲ ਦਾ ਜਸ਼ਨ, ਜਿਸ ਜਸ਼ਨ ਦੇ ਲਈ ਹਰ ਕੋਈ ਬੇਸਬਰੀ ਦੇ ਨਾਲ ਉਡੀਕ ਕਰ ਰਿਹਾ ਹੈ। ਸੋ ਮੈਂ ਗੁਰਦੀਪ ਕੌਰ ਪੂਰੀ ਰਿਪੋਰਟ ਤੁਹਾਨੂੰ ਦਿਖਾਈ ਹੈ ਕੈਮਰਾਮੈਨ ਦੇਸਰਾਜ ਜੀ ਦੇ ਨਾਲ ਲੁਧਿਆਣਾ ਤੋਂ ਡੇਲੀ ਪੋਸਟ ਪੰਜਾਬੀ ਲਈ।